ਕੌਰਵਾਂ ਨੂੰ ਵੀ ਪੜ੍ਹਾਉਂਦਾ ਰਿਹਾ, ਸ਼ਾਇਦ ਮੇਰੀ ਇੱਜ਼ਤ ਬਚਾ ਲਵੇ। ਕਦੀ ਉਹ ਧ੍ਰਿਤਰਾਸ਼ਟਰ ਵੱਲ ਵੇਂਹਦੀ, ਸ਼ਾਇਦ ਮੇਰੀ ਇੱਜ਼ਤ ਬਚਾ ਲਵੇ। ਕਦੀ ਉਹ ਭੀਸ਼ਮ ਪਿਤਾਮੇ ਵੱਲ ਵੇਂਹਦੀ ਹੈ, ਮੇਰੀ ਇੱਜ਼ਤ ਬਚਾ ਬਚਾ ਲਵੇ। ਕਦੀ ਉਹ ਪਾਂਡਵ ਜਿਹੜੇ ਜਿਹੜੇ ਕੌਰਵ ਇੱਜ਼ਤ ਨੂੰ ਰੋਲਣ ਵਾਲੇ, ਕਦੀ ਉਹਨਾਂ ਵੱਲ ਝਾਕਦੀ ਹੈ। ਪਰ ਅੱਜ ਉਹਦੀ ਇੱਜ਼ਤ ਦਾ ਕੋਈ ਵੀ ਰਸਤਾ ਨਹੀਂ, ਅੱਜ ਉਹਦੀ ਹਮਾਇਤ ਕਰਨ ਵਾਲਾ ਕੋਈ ਨਹੀਂ ਹੈ। ਪੰਜ ਪਾਂਡਵ ਜੂਏ ਦੇ ਸਾਹਮਣੇ ਨਹੀਂ ਬੋਲ ਸਕਦਾ। ਦਰੋਣਾਚਾਰੀਆ ਕਹਿੰਦਾ, ਜਦੋਂ ਤੇਰੇ ਘਰ ਵਾਲੇ ਜਿਹੜੇ ਨੀਵੀਆਂ ਪਾ ਕੇ ਬੈਠੇ, ਥੋੜੀ ਜਿਹੀ ਤੇ ਤਾਂ ਧੌਣ ਚੁੱਕਣ, ਮੈਂ ਤੇਰੀ ਮਦਦ ਕਰ ਸਕਦੇ ਕਿ ਥੋੜੀ ਜਿਹੀ ਧੌਣ ਚੁੱਕਣ। ਭੀਸ਼ਮ ਪਿਤਾਮਾ ਦਾ ਮੈਂ ਕੀ ਕਰ ਤੇ ਵਾਹਿਗੁਰੂ ਅਕਾਲ ਪੁਰਖ ਇੱਜ਼ਤ ਰੱਖੂਗਾ। ਮਾਇਆ ਜਿਹੜੀ ਹੈ ਸਾਰੀ ਵਾਹਿਗੁਰੂ ਅਕਾਲ ਪੁਰਖ ਦੀ ਕੀਤੀ ਹੈ। ਇਸ ਤੇ ਲੋਕ ਤੇਰੀ ਕੀ ਜਾਣੀ ਸੋ ਕਿਉਂ ਨਹੀਂ ਸਿਮਰਦਾ ਰੇ ਮਨ ਕੌਣ ਗਤ ਹੋਏ ਹੈ ਤੇਰੀ। ਮਨਾ ਤੇਰਾ ਕੀ ਹਾਲ ਹੋਊ? ਕਦੀ ਸਮਝਦਾ ਨਹੀਂ ਹੈ। ਅਸੀਂ ਵੀ ਮਾਇਆ ਦੇ ਬੱਚੇ ਵਿੱਚ ਗ੍ਰਸੇ ਹੋਏ ਆ। ਤੇ ਜਿਹੜੀਆਂ ਬੜੀਆਂ ਬੜੀਆਂ ਜਿਹੜੇ ਸਹੀ ਬੱਚੇ ਹੁੰਦੇ ਨਾ, ਬੜੀਆਂ ਬੜੀਆਂ ਸਿਆਣੀਆਂ ਗੱਲਾਂ ਕਰਦੇ ਆ। ਉਹ ਇਸ ਤਰ੍ਹਾਂ ਫਸੇ ਹੋਏ ਹਨ। ਜੇ ਉਹਨਾਂ ਨੂੰ ਸਮਝਾਉਣ ਦਾ ਯਤਨ ਬੱਚੇ ਪਤਾਊ ਤੇਰਾ ਕੀ ਹਾਲ ਹੋਊਗਾ ਕਿ ਦਸ ਜਿਹੜੀ ਅਵਸਥਾ ਵਿੱਚ ਤੂੰ ਫਿਰਨ ਡਿਆ, ਆਉਣ ਵਾਲਾ ਸਮਾਂ ਤੇਰਾ ਭਵਿੱਖ ਕਿਹੋ ਜਿਹਾ ਹੋਵੇਗਾ? ਪਰ ਉਹ ਬੱਚਾ ਸਮਝ ਕੇ, ਨਾਨਕ ਜਨ ਕਹਿ ਪੁਕਾਰ, ਇਹ ਪੁਕਾਰ ਪੁਕਾਰ ਕੇ ਤੈਨੂੰ ਆਪਾਂ ਕਹਿੰਦੇ, ਸੁਪਨੇ ਜਿਉ ਜਗ ਪਸਾਰ, ਸਿਮਰਤ ਮੈਂ ਕਿਉ ਮੁਰਾਰ ਮਾਇਆ ਜਾ ਕੀ ਤੇਰੀ। ਇਹ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਕਿਰਪਾ ਕੀਤੀ ਹੈ। ਪਾਵਨ ਪਵਿੱਤਰ ਉਪਦੇਸ਼ ਸਰਵਣ ਕੀਤਾ। ਸੱਤ ਲੜੀਆਂ ਦੇ ਸਤਿਗੁਰੂ ਜੀ ਦੀ ਕਿਰਪਾ ਸਦਕਾ ਭੋਗ ਪਏ ਹਨ। ਅੱਠਵੀਂ ਲੜੀ ਲੜੀ ਸਜਾਈ ਗਈ ਹੈ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ। ਇੱਕ ਸ਼ਬਦ ਜੈ ਜੈਵੰਤੀ ਦਾ ਰਹੀ ਵਿਚਾਰ ਆਪਾਂ ਸਾਰੀਆਂ ਸੰਗਤਾਂ ਨੇ ਸਰਵਣ ਕਰਨੀ ਹੈ। ਜਿਸ ਤਰ੍ਹਾਂ ਜਿਸ ਤਰ੍ਹਾਂ ਗੁਰੂ ਤੇਗ ਬਹਾਦਰ ਅੰਤਿਮ ਸੰਸਕਾਰ ਕੀਤਾ ਗਿਆ, ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ। ਇਹ ਇਤਿਹਾਸ ਆਉਣ ਵਾਲੇ ਸਮੇਂ ਦੇ ਵਿੱਚ ਬੜੇ ਪਿਆਰ ਸਤਿਕਾਰ ਨਾਲ ਬੋਲੀਏ। ਗੁਰੂ ਨਾਨਕ ਨਾਮ ਚੜ੍ਹਦੀ ਕਲਾ।
ਸੁਪਨੈ ਜਿਉ ਜਗ ਪਸਾਰ।
ਨਾਮ ਗੁਰ ਪ੍ਰਸਾਦ ਨਾਨਕ ਮਤ ਪਾਈ। ਰਾਮ ਕਲੀ ਮਹਲਾ ਤੀਜਾ ਆਨੰਦ ਏਕ ਓੰਕਾਰ ਆਨੰਦ ਪਿਆ ਮੇਰੇ ਭਾਈ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ। ਰਾਗ ਰਤਨ ਪਰਵਾਰ ਪਈਆਂ ਸ਼ਬਦ ਸਭ ਲੋਕਾਂ ਦਾ ਸਦਾ ਅੰਗੀਕਾਰ ਕਰੇ ਤੇਰਾ ਕਾਰਜ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਕਹੇ ਨਾਨਕ ਮਨ ਮੇਰੇ ਸਦਾ ਕਿਆ ਨਹੀਂ ਕਰ ਤੇਰੇ, ਕਰਤਾ ਤੇਰੇ ਸਭ ਕਿਛ ਹੈ ਜਿਸ ਦੇ ਸਦਾ ਸਿਫਤ ਸਲਾਹ ਤੇਰੀ ਨਾਮ ਜਿਨ ਕੇ ਮਨ ਵਸਿਆ ਵਾਜੇ ਕਹੇ ਨਾਨਕ ਸੱਚੇ ਸਾਹਿਬ। ਤੂੰ ਠਾਕੁਰ ਤੁਮ।
ਆਪਣੇ ਹੱਥ ਰੱਖ ਕੇ ਆਪਣੀ ਸੇਵਾ ਮਹਾਰਾਜ ਸੱਚੇ ਪਾਤਸ਼ਾਹ ਆਪੇ ਕਰਾ ਲੈਣੀ। ਜੋ ਗੁਰਮੁਖ ਪਿਆਰੇ ਆਪ ਦੀਆਂ ਖੁਸ਼ੀਆਂ ਲੈ ਰਹੇ ਨੇ, ਉਹਨਾਂ ਦੇ ਪਰਿਵਾਰ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਸੁੱਖ, ਬੱਚਿਆਂ ਦੀ ਚੜ੍ਹਦੀ ਕਲਾ ਕਰਨੀ, ਮਹਾਰਾਜ ਤੰਦਰੁਸਤੀਆਂ ਬਖਸ਼ਣੀਆਂ, ਘਰੋਂ ਘਰੋਂ ਨਾਮ ਦੀਆਂ ਦਾਤਾਂ ਬਖਸ਼ਣੀਆਂ, ਬੱਚਿਆਂ ਦੀ ਦੇਸ਼ਾਂ ਵਿਦੇਸ਼ਾਂ ਵਿੱਚ ਚੜ੍ਹਦੀ ਕਲਾ ਕਰਨੀ ਸੱਚੇ ਸਤਿਗੁਰੂ। ਰਾਜਪੂਤਾਂ ਤੋਂ ਵਿਦੇਸ਼ ਗਏ ਨੇ, ਤੁਹਾਡਾ ਧੰਨਵਾਦ ਕਰਨ ਆਏ ਨੇ, ਪਰਿਵਾਰ ਦੀ ਚੜ੍ਹਦੀ ਕਲਾ ਕਰੋ। ਭਾਈ ਸੁਖਵੀਰ ਸਿੰਘ ਜੀ ਸਾਨੂੰ ਸਰਦਾਰ ਗੁਰਮੀਤ ਸਿੰਘ ਜੀ ਡੱਲੇ ਕੋਟਲੇ ਤੋਂ। ਭਾਈ ਅਮਨਦੀਪ ਅਨਮੋਲ ਸਾਨੂੰ ਸਰਦਾਰ ਅਜੀਤ ਸਿੰਘ ਜੀ ਡੱਲੇ ਵਾਲੇ ਚੜ੍ਹਦੀ ਕਲਾ ਵਾਸਤੇ ਬੇਨਤੀ ਕੀਤੀ ਹੈ। ਬੱਚਿਆਂ ਦੇ ਮਹਾਰਾਜ ਸਿਰ ਤੇ ਮਿਹਰ ਭਰਿਆ ਹੱਥ ਰੱਖੋ, ਕਮਾਈਆਂ ਦੀ ਬਰਕਤਾਂ ਪਾਓ। ਗਗਨਦੀਪ ਸਿੰਘ ਜੀ ਸਾਨੂੰ ਬਦਰਾਜ ਸਿੰਘ ਜੀ ਤਲਵੰਡੀ ਤੋਂ ਸਰਬੱਤ ਦਾ ਭਲਾ ਮੰਗਦੇ ਹੋਏ ਦਿੱਤੀਆਂ ਦਾਤਾਂ ਤੇ ਸ਼ੁਕਰਾਨਾ ਕਰਦੇ ਨੇ, ਭੰਡਾਰੇ ਭਰ ਕੇ ਭਰਪੂਰ ਕਰੋ। ਭਾਈ ਜੋਗਾ ਸਿੰਘ ਜੀ ਫੌਜੀ ਸਾਨੂੰ ਸਰਦਾਰ ਸੁਲੱਖਣ ਸਿੰਘ ਜੀ ਨਿਹੰਗ, ਉਹਨਾਂ ਵੱਲੋਂ ਨਿਸ਼ਾਨ ਸਿੰਘ ਨੂੰ ਪੱਕੀ ਹੋ ਜਾਣ ਪੀਆਰ ਮਿਲ ਜਾਵੇ, ਰਣਜੀਤ ਸਿੰਘ ਨੂੰ ਫੌਜ ਵਿੱਚ ਇੱਜ਼ਤ ਮਾਣ ਬਖਸ਼ਿਸ਼ ਕਰੋ। ਦੋ ਹਜ਼ਾਰ ਰੁਪਈਆ ਲੰਗਰਾਂ ਵਾਸਤੇ।
ਇਹ ਜਦੋਂ ਅੰਮ੍ਰਿਤ ਨੇ ਸਾਰੇ ਜਾਣੇ ਇਕੱਠੇ ਹੋ ਕੇ ਬਿਆਸ ਦਰਿਆ ਨੂੰ ਮਿਲਣ ਵਾਸਤੇ ਗਏ ਤਾਂ ਮਾਂ ਕਹਿੰਦੇ ਕਲਯੁਗਾ ਤੂੰ ਵੀ ਧੰਨ ਹੀ ਆ। ਉਹ ਜਿਹੜੀਆਂ ਭਲੀਆਂ ਨੂੰ ਮਹਾਂਪੁਰਖ ਕਹਿੰਦੇ ਕਲਯੁਗ ਵੀ ਧੰਨ ਆ, ਪਰ ਮਹਾਂਪੁਰਖਾਂ ਦਾ ਕਹਿਆ ਜਿਹੜਾ ਹੈ ਉਹ ਝੂਠਾ ਨਹੀਂ ਹੁੰਦਾ, ਮਿੱਥਿਆ ਨਹੀਂ ਹੁੰਦਾ, ਕੋਈ ਵਿੱਚ ਕਾਰਨ ਜ਼ਰੂਰ ਹੁੰਦਾ। ਇੰਨੇ ਚਿਰ ਨੂੰ ਮਹਾਂਪੁਰਖਾਂ ਨੇ ਦੂਜੀ ਚੁੱਭੀ ਮਾਰੀ ਆ ਤੇ ਦੂਜੀ ਚੁੱਭੀ ਮਾਰ ਕੇ ਕਹਿੰਦੇ ਸ਼ੂਦਰੋ ਤੁਸੀਂ ਵੀ ਧੰਨ। ਉਹ ਭਾਈਆਂ ਨੂੰ ਹੋਰ ਹੈਰਾਨ ਹੋ ਕੇ, ਸ਼ੂਦਰ ਉਹ ਹੁੰਦੇ ਜਿਹੜੇ ਸ਼ੋਧੇ ਲੋਕ ਹੁੰਦੇ ਹਨ, ਮੰਗ ਕੇ ਖਾਣ ਰੋਟੀ ਦਾ ਗੁਜ਼ਾਰਾ ਮਸਾਂ ਕਿਤੇ ਹੁੰਦਾ। ਇਹ ਮਹਾਂਪੁਰਖ ਕਹਿੰਦੇ ਵੀ ਸ਼ੂਦਰ ਵੀ ਧੰਨ ਹੈ। ਫਿਰ ਉਹਨਾਂ ਨੇ ਤੀਜੀ ਚੁੱਭੀ ਮਾਰੀ ਤੇ ਤੀਜੀ ਚੁੱਭੀ ਮਾਰ ਕੇ ਕਹਿੰਦੇ ਇਸਤਰੀ ਨੂੰ ਭਜਨ ਕੀਤਾ ਹੈ, ਬੈਠੇ ਸਨ, ਸਭਾ ਲੱਗੀ ਹੈ। ਜਵਾਨੀ ਵਿੱਚ ਘਰ ਵਾਲੇ ਦੀ ਅਧੀਨਤਾ ਤੇ ਬੁੱਢੇ ਹੋ ਕੇ ਬੱਚਿਆਂ ਦੀ। ਮਹਾਂਪੁਰਖੋ ਤੁਹਾਨੂੰ ਕਹਿ ਦਿੱਤਾ ਠੀਕ ਆ, ਇਸਤਰੀ ਆਪਣੇ ਘਰ ਵਾਲੇ ਨੂੰ ਪਿਆਰ ਸਤਿਕਾਰ ਦੇ ਨਾਲ ਜਲ ਪਾਣੀ ਛਕਾ ਦੇਵੇ, ਲੰਗਰ ਪਾਣੀ ਛਕਾ ਦੇਵੇ, ਉਹਨੂੰ ਅੱਧ ਦਾ ਹਿੱਸਾ ਮਿਲਦਾ, ਉਹਦੀ ਗੱਲ ਹੋਰ ਹੁੰਦੀ ਹੈ। ਇਹਨਾਂ ਵਿਚਾਰਿਆਂ ਨੇ ਮੀਂਹ ਹਨੇਰੀ ਚ ਇਹਨਾਂ ਨੂੰ ਤੰਗੀ ਹੁੰਦੀ, ਕਿਸੇ ਦੇ ਘਰ ਕੰਮ ਕਾਰ ਕਰਨ ਲੱਗਣ ਜਾਣਾ ਬੜੀ ਔਖੀ ਜ਼ਿੰਦਗੀ ਹੈ। ਜੇ ਤੁਸੀਂ ਮਹਾਂਪੁਰਖ ਕੰਮਾਂ 'ਚ ਕਮਾਈ ਉਹਨਾਂ ਕੰਮਾਂ 'ਚ ਜਿਹੜੇ ਅਸੀਂ ਕੰਮ ਨਹੀਂ ਕਰ ਸਕਦੇ। ਇਸ ਕਰਕੇ ਬ੍ਰਾਹਮਣ ਵਾਸਤੇ, ਖੱਤਰੀ ਵਾਸਤੇ ਪੈਸਾ ਕਮਾਉਣਾ ਬਹੁਤ ਔਖਾ। ਉਹਨੂੰ ਬੜੀਆਂ ਪਾਬੰਦੀਆਂ ਹੁੰਦੀਆਂ, ਫਲਾਣੇ ਥਾਂ ਨਹੀਂ ਜਾਣਾ, ਫਲਾਣੇ ਥਾਂ ਨਹੀਂ ਜਾਣਾ। ਜਿਹੜੇ ਸ਼ੂਦਰ ਲੋਕ ਹੁੰਦੇ ਹਨ ਉਹਨਾਂ ਨੂੰ ਕੋਈ ਪਾਬੰਦੀ ਨਹੀਂ ਹੁੰਦੀ। ਉਹਨਾਂ ਨੇ ਹਰ ਥਾਂ ਤੇ ਜਾ ਸਕਦੇ ਹਨ, ਹਰ ਥਾਂ ਤੇ ਉਹ ਕੰਮ ਕਰ ਸਕਦੇ ਹਨ, ਹਰ ਥਾਂ ਤੇ ਰੋਟੀ, ਕੋਈ ਵੀ ਪਾਬੰਦੀ ਨਹੀਂ ਹੁੰਦੀ। ਇਸ ਕਰਕੇ ਸ਼ੂਦਰ ਧੰਨ ਹੈ, ਜਿਹਨਾਂ ਨੂੰ ਕੋਈ ਪਾਬੰਦੀ ਨਹੀਂ ਹੈ ਭਾਈ। ਮੈਂ ਕਲਯੁਗ ਨੂੰ ਵੀ ਸਾਰੇ ਲੋਕ ਮਾੜਾ ਕਹਿੰਦੇ ਆ। ਉਹਨਾਂ ਮਹਾਂਪੁਰਖਾਂ ਨੇ ਕਿਹਾ ਪਿਛਲੇ ਯੁੱਗਾਂ ਦੇ ਵਿੱਚ, ਸਤਯੁਗ ਦੇ ਵਿੱਚ ਲੱਖ ਵਰਿਆਂ ਕੀ ਆਰਜਾ, ਕੋਠੇ ਕੋਟ ਨਾ ਮੰਡਪ ਸਾਜੇ। ਲੱਖਾਂ ਸਾਲਾਂ ਦੀ ਲੋਕਾਂ ਦੀ ਉਮਰ ਹੁੰਦੀ ਸੀ, ਕੋਈ ਕੋਠਾ ਨਹੀਂ ਸੀ ਬਣਾਉਂਦਾ, ਕੋਈ ਜਾਇਦਾਦ ਨਹੀਂ ਬਣਾਉਂਦਾ। ਕੜਕ ਤਪੀਰਾਂ ਨਾਲ ਬੰਦਗੀ ਕਰਦਾ, ਸਿਮਰਨ ਘਰ ਦਾ ਕਰਦਾ, ਮਰ ਜਾਂਦਾ, ਉਹਦੀ ਥਾਂ ਤੇ ਦੂਜਾ ਬਹਿ ਜਾਂਦਾ ਤੇ ਬੜਾ।